ਗਾਲਾਂ ਤਾਂ ਬਿਨਾਂ Flop ਤੋਂ ਹੀ ਖਾਈ ਜਾਂਦੇ ਆ, ਹਲੇ ਤਾਂ ਸ਼ੁਰੂ ਵੀ ਨਹੀਂ ਕੀਤਾ, ਕਿਉਂਕਿ ਉਹ ਜਿਹੜਾ ਝੋਟਾ ਸੀ ਨਾ ਉਹ ਆਪਣਾ ਜਿੰਨ ਸਕਾਈ ਪੂਰਾ ਐਨ ਐਲੀਟ ਲੈਵਲ ਦਿਖਾਤਾ ਉਹਨਾਂ ਨੇ ਜਿੰਨਾ ਦਿਖਾ ਸਕਦੇ ਆ ਆਪਦੀ ਪ੍ਰੋਡਕਸ਼ਨ ਦਾ।
ਹਾਂ ਹਾਂ ਬਿਲਕੁਲ, ਉਹ ਦਬਾਤਾ ਇਹਨਾਂ ਨੇ। ਬਿਲਕੁਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਤੁਹਾਡਾ ਸਵਾਗਤ ਹੈ ਸਾਡੇ ਚੈਨਲ Sandhu x Saran ਤੇ। ਤੇ ਅੱਜ ਆਪਾਂ ਜਿਹੜੀ ਗੇਮ ਦੀ ਗੱਲ ਕਰ ਰਹੇ ਹਾਂ, ਉਹਦਾ ਨਾਮ ਹੈ Ghost of Yōtei। ਤੇ ਤੁਹਾਨੂੰ ਪਤਾ ਹੀ ਹੈ, ਪਹਿਲਾਂ ਜਿਹੜੀ ਇਹਦੀ ਗੇਮ ਆਈ ਸੀ Ghost of Tsushima, ਬਹੁਤ ਮਸ਼ਹੂਰ ਹੋਈ ਸੀਗੀ ਤੇ ਸਾਰਿਆਂ ਨੇ ਜਿੱਦਾਂ ਖੇਡੀ ਹੈ, ਮੈਂ ਤਾਂ ਬਹੁਤ ਖੇਡੀ ਹੈ, ਮੈਂ ਤਾਂ ਸੱਠ ਸੱਤਰ ਘੰਟੇ ਵੀ ਲਾਤੇ ਸੀ ਉਹਦੇ ਉੱਪਰ।
ਹੂੰ
ਤੇ ਜਿਹੜੀ ਹੁਣ ਆ ਰਹੀ ਆ Ghost of Yōtei, ਉਹਦੇ ਵਿੱਚ ਜਿਹੜਾ ਪ੍ਰੋਟੋਗਨਿਸਟ ਆ ਉਹ ਹੈਗੀ ਆ ਕੁੜੀ, ਤੇ ਹੱਥ ਨਾਲ ਕੀਤਾ ਹੋਇਆ ਬਾਈ ਯੋਤੇ।
ਤੇ ਤੂੰ ਇਹ ਦੱਸ ਰਿਹਾ ਸੀ ਵਿੱਚ ਕੁੜੀ ਆ ਮੇਨ ਕਰੈਕਟਰ, ਜਿੰਨ ਸਕਾਈ ਨਹੀਂਗਾ ਆਪਣਾ ਝੋਟਾ ਯਾਰ ਮੇਰਾ
ਉਹ ਚ ਕੁੜੀ ਜਿਨ ਸਕਾਈ ਯਾਰ, ਉਹਦੇ ਮੈਂ ਤਾਂ ਕਾਫੀ ਡਿਸਅਪੁਆਇੰਟ ਆ। ਉਹਦੀ ਜਿਹੜੀ ਸਟੋਰੀ ਚੱਲ ਰਹੀ ਸੀਗੀ ਵੀ ਜਿੱਦਾਂ ਉਹਨੇ ਆਪਦਾ ਹਨਾ ਵੱਖਰਾ ਰੂਪ ਗੋਸਟ ਬਣਿਆ ਉਹਦੇ ਵਿੱਚ, ਉਹਦਾ ਚਾਚਾ ਕਹਿ ਰਿਹਾ ਸੀ ਕਿ ਕੀ ਨਾਮ ਸੀ ਉਹਦਾ, ਮੇਰਾ ਨਾਮ ਭੁੱਲ ਗਿਆ, ਕਿ ਤੂੰ ਆਪਣਾ ਜਿਹੜਾ ਓਨਰ ਆ ਉਹ ਰੱਖਣਾ ਵਾ, ਅੱਖਾਂ ਅੱਖਾਂ ਚ ਅੱਖਾਂ ਪਾ ਕੇ ਆਪਾਂ ਹਨਾ।
ਨਾ ਨਹੀਂ ਮੂੰਹ ਪਤਾ ਮੈਨੂੰ, ਮੜੰਗਾ ਪਤਾ। ਹਾਂ ਮੜੰਗਾ ਪਤਾ ਦਾ ਇਹਦਾ ਦਾ।
ਹਾਂ ਹਾਂ ਕੋਈ ਚੱਕਰ ਨਹੀਂਗਾ।
ਹਾਂ
ਜਿੱਦਾਂ ਉਹ ਮਾਰਦਾ ਸੀ, ਆਪਦੀਆਂ ਸਟ੍ਰੈਟਜੀਆਂ ਬਣਾਉਂਦਾ ਸੀਗਾ ਜਿਨ ਸਕਾਈ।
ਹਾਂ ਹਾਂ ਉਹ ਉਵੇਂ ਨਹੀਂ ਕਰਨਾ ਵੀ ਆਪਾਂ ਝੋ ਹਾਂ ਵੀ ਹੈਕ ਚ ਵੱਜਣਾ।
ਹੂੰ ਉਹ ਨਹੀਂ ਕਰਨਾਗਾ ਬਈ, ਉਹ ਕਹਿੰਦਾ ਹਾਂ ਹਾਂ ਹੂੰ ਹੈਕ 'ਚ ਵੱਜਣਾ।
ਹਾਂ ਪਰ
ਪਰ ਯਾਰ ਜਿਨ ਸਕਾਈ ਕਹਿੰਦਾ ਸੀਗਾ ਵੀ ਆਪਾਂ ਹੈਗੇ ਆਪਣੀ ਗਿਣਤੀ ਛੋਟੀ ਆ ਤੇ ਵੀ ਆਪਾਂ ਉਹ ਚੀਜ਼ ਨਹੀਂ ਕਰ ਸਕਦੇਗੇ, ਵੀ ਜਿਹੜੇ ਮੈਂ ਮੈਂ ਜਿਹੜੀ ਚੀਜ਼ ਕਰ ਰਿਹਾ ਉਹਦੇ ਨਾਲ ਆਪਣੇ ਬੰਦੇ ਦੀ ਜਾਨ ਬਚ ਰਹੀ ਆ। ਜਿੱਥੋਂ ਤੱਕ ਮੈਨੂੰ ਲੱਗਦਾ ਉਹ ਸਹੀ ਵੀ ਆ ਜਿਹੜਾ ਕੰਮ ਉਹ ਕੀਤਾ ਉਹਨੇ, ਉਹਦੇ ਕਰਕੇ ਉਹਨੂੰ ਐਂਡ ਤੋਂ ਉਹਦੇ ਵਿੱਚੋਂ ਕਲੈਨ ਚੋਂ ਬਾਹਰ ਵੀ ਕੱਢਤਾ ਜਿਹੜਾ ਜਿਨ ਸਕਾਈ ਸਕਾਈ ਕਲੈਨ ਸੀਗਾ।
ਹੂੰ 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 ਹੂੰ
ਤੇ ਜਿਹੜੀ ਮੈਂ ਚਾਹੁੰਦਾ ਸੀ ਕਿ ਉਸ ਤੋਂ ਬਾਅਦ ਕੀ ਬਣਿਆ ਉਹ ਗੇਮ ਦੇ ਵਿੱਚ, ਕਿ ਉਹ ਉਹਨੂੰ ਦਿਖਾਉਣਾ ਚਾਹੀਦਾ ਸੀਗਾ, ਪਰ ਇਹਨਾਂ ਨੇ ਚਲੋ ਹਨਾ।
ਹੂੰ ਵੀਰੇ ਮੈਂ ਤੇਰੇ ਨਾਲ ਬਿਲਕੁਲ ਹਾਂ ਐਗਰੀ ਕਰਦਾ ਇਹ ਗੱਲ ਤੇ, ਕਿਉਂਕਿ ਹਾਂ ਮੈਂ ਉਹੀ ਦੱਸਦਾ, ਮੈਂ ਪਰਸਨਲੀ ਜੇ ਮੈਂ ਆਪਦਾ ਦੇਖਾਂ ਨਾ, ਜਿੰਨ ਸਕਾਈ ਮੈਂ ਮੇਰੇ ਲਈ ਇਨਸਪੀਰੇਸ਼ਨ ਆ, ਮੈਨੂੰ ਤਾਂ ਬੜਾ ਘੈਂਟ ਲੱਗਦਾ ਜੀ, ਜਿਵੇਂ ਸੰਧੂ ਨੂੰ ਪਤਾ ਮੈਨੂੰ ਪੂਰਾ ਪੀਕ ਲੱਗਦਾ।
ਹਾਂ, ਤੁਹਾਨੂੰ ਕੀ ਲੱਗਦਾ? ਹੂੰ ਹੂੰ
ਪਰ ਪੁਆਇੰਟ ਆਇਆ ਇਹ ਡਿਸਪਾਇੰਟਮੈਂਟ ਆ ਮੇਰੇ ਹਿਸਾਬ ਨਾਲ ਜੇ ਮੈਂ ਦੇਖਾਂ ਹਨਾ, ਮੈਨੂੰ ਮਤਲਬ ਹੁਣ ਕੁੜੀ ਨਾਲ ਪਤਾ ਨਹੀਂ ਮੈਂ ਕਨੈਕਟ ਕਰ ਪਾਊਂ ਕਿ ਨਹੀਂ ਪਾਊਂ ਹਨਾ, ਕਿਉਂਕਿ ਉਹ ਜਿੰਨ ਸਕਾਈ ਨਾਲ ਤਾਂ ਪੂਰਾ ਹਿਸਾਬ ਹੋ ਗਿਆ ਜਿਵੇਂ ਉਹਨੂੰ ਸ਼ੁਰੂ ਚੋਂ ਕਟਾਨੇ ਇੱਕ ਦੂ
ਹੂੰ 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 ਬਾਕੀ ਕੋਈ ਬੁਰੀ ਚੀਜ਼ ਨਹੀਂ ਕਿ ਕੁੜੀ ਕੁੜੀ ਪ੍ਰੋਟੈਗਨਿਸਟ ਤਾਂ ਕੋਈ ਬੁਰੀ ਚੀਜ਼ ਨਹੀਂ ਉਹਦੇ ਵਿੱਚ, ਪਰ ਅਸੀਂ ਆਪਦਾ ਪਰਸਨਲ ਜਿਹੜਾ ਰਿਵਿਊ ਉਹ ਦੇ ਰਹੇ ਹਾਂ ਕਿ ਅਸੀਂ ਜਿੰਨ ਸਕਾਈ ਨਾਲ ਕਨੈਕਟ ਕਰ ਗਏ ਸੀ, ਕਾਫੀ ਮੁੰਡੇ ਉਹ ਵੀ ਉਹਨਾਂ ਨੇ ਵੀ ਕੀਤਾ ਹੋਊਗਾ।
ਹਾਂ ਜਿਵੇਂ ਹਾਂ ਜਿਵੇਂ ਅਸੀਂ ਜੈਂਡਰ ਦੀ ਕੋਈ ਗੱਲ ਨਹੀਂ ਕਰ ਰਹੇ ਵੀ ਕੁੜੀ ਜਾਂ ਮੁੰਡਾ, ਉਹ ਨਹੀਂ, ਜਿੰਨ ਸਕਾਈ ਤੇ ਇਹ ਕੁੜੀ ਦਾ ਤਾਂ ਮੈਨੂੰ ਨਾਮ ਨਹੀਂ ਪਤਾ ਕੀ ਆ ਹਨਾ, ਐਵੇਂ ਕਹਿ ਦਵਾਂ ਨਾ ਪਤਾ ਕਿ ਹਾਂ ਨਾਮ ਹਲੇ ਹੈ ਨਹੀਂਗਾ।
ਹੂੰ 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 ਮੈਨੂੰ ਵੀ ਨਹੀਂ ਪਤਾ, ਹਜੇ ਨਹੀਂ ਪਤਾ।
ਜਿਵੇਂ ਉਧਰ ਅਸੀਂ ਕਨੈਕਟ ਕਰਦੇ ਸੀ ਫੁੱਲ, ਜਿਵੇਂ ਇਹ ਕੁੜੀ ਦੀ ਵੀ ਸਟੋਰੀ ਉਹਨਾਂ ਨੇ ਦੱਸੀ ਆ ਵੀ ਇਹ ਨਿੱਕੀ ਹੁੰਦੀ ਸਮਝਾਇਆ ਥੋੜਾ ਜਿਹਾ ਉਹ 'ਚ ਜਿਹੜਾ ਨਵਾਂ ਆਇਆ ਹਨਾ, ਪਰ ਪੁਆਇੰਟ ਆ ਜਿੰਨ ਸਕਾਈ ਨਾਲ ਤਾਂ ਤਾਰਾਂ ਜੁੜ ਗਿਆ।
ਹੂੰ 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 ਟ੍ਰੇਲਰ ਆਇਆ ਜਿਹੜਾ, ਹਾਂ।
ਜਿਵੇਂ ਜਿਹੜੇ ਬੰਦੇ ਮੈਨੂੰ ਜਾਣਦੇ ਆ ਹਨਾ, ਜਿਵੇਂ ਸੰਧੂ ਹੋਰ ਵੀ ਜੋ ਆਪਾਂ ਸਟ੍ਰੀਮ ਟਾਈਮ ਕਰਦੇ ਆ, ਮੈਂ ਜਿੰਨ ਸਕਾਈ ਨੂੰ ਸਾਰਿਆਂ ਦੇ ਮੂਹਰੇ ਡਿਫੈਂਡ ਕਰਦਾ, ਗੋਡ ਆਫ ਵਾਰ ਆ ਡੀਅਰ, ਮੈਂ ਕਹਿੰਦਾ ਸਾਰਿਆਂ ਨੂੰ ਝੋਟਾ ਸਭ ਕਟਾਨਿਆਂ ਨਾਲ ਸਾਰਿਆਂ ਨੂੰ ਵੜ ਦੂ ਹਨਾ। ਪਰ ਹੁਣ ਮੈਂ ਥੋੜਾ ਜਿਹਾ ਮੇਰਾ ਦਿਲ ਟੁੱਟਣ ਵਾਲਾ ਕੰਮ ਹੋ ਗਿਆ ਜਿਵੇਂ ਅਸਲ 'ਚ ਦੇਖਾਂ ਹਨਾ, ਵੀ ਹੁਣ ਮੈਨੂੰ ਮੈਨੂੰ ਪਤਾ ਵਾ ਕਿਉਂਕਿ ਇੱਕ ਵਾਰੀ ਜਿਹੜਾ ਕਰੈਕਟਰ ਦੱਬ ਜਾਵੇ ਗੇਮ 'ਚ ਹਨਾ, ਜਿਵੇਂ ਹੁਣ ਇਹਨਾਂ ਨੇ ਕਰਤਾ, ਹੁਣ ਉਹ ਮੁਸ਼ਕਲ ਆ ਵਾਪਸ ਆਉਣਾ, ਮੈਨੂੰ ਨਹੀਂ ਲੱਗਦਾ ਉਹ ਵਾਪਸ ਆਊਗਾ।
ਹੂੰ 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 ਹੂੰ
ਬਾਕੀ ਸੰਧੂ ਕੰਟੀਨਿਊ ਕਰ ਵੀਰੇ ਜੋ ਤੂੰ ਕਹਿਣਾ ਚਾਹੁੰਦਾ।
ਬਾਕੀ ਵਾਪਸ ਆ ਸਕਦਾ, ਕਿਉਂਕਿ ਜੇ ਯੋਤੇ ਇਹਨਾਂ ਦੀ Flop ਹੋ ਗਈ ਫਿਰ ਤਾਂ ਉਹਨੂੰ ਲਿਆਉਣਾ ਪੈਣਾ, ਮਜਬੂਰੀ ਦੇ ਵਿੱਚ ਲਿਆਉਣਾ ਪੈਣਾ ਉਹਨਾਂ ਉਹਨਾਂ ਨੂੰ, ਜਿਹੜੀ ਕਹਾਣੀ ਉਹ ਘੜਨੀ ਪੈਣੀ ਅੱਗੇ।
ਪਰ
ਪਰ ਜਿਹੜੀ ਇਹ ਕਹਾਣੀ ਇਹਨਾਂ ਨੇ ਹੁਣ ਲੈ ਕੇ ਆ ਰਹੇ, ਇਹ ਤਿੰਨ ਸੌ ਸਾਲ ਬਾਅਦ ਦੀ ਹੈ ਤੁਸ਼ੀਮੇ ਦੀ ਜਿਹੜੀ ਹੋਈ ਨਾ ਸਕਾਈ ਵਾਲੀ, ਮੈਨੂੰ ਲੱਗਦਾ ਸਕਾਈ ਦਾ ਜਿਹੜਾ ਥੋੜਾ ਬਹੁਤਾ ਉਹਦੇ ਵਿੱਚ ਦੇਣਗੇ ਵੀ ਕੈਮਿਓ, ਹਾਂ ਹਾਂ, ਵੀ ਪਾਉਣਗੇ ਵੀ ਉਹ ਉਹ ਵੀ ਉਹ ਉਦੋਂ ਕੀ ਹੋ ਗਿਆ ਤੁਸ਼ੀਮੇ ਦੇ ਵਿੱਚ, ਵੀ ਉਦੋਂ ਬਾਅਦ ਬਾਅਦ ਦੀ ਸਟੋਰੀ ਆ ਇਹ।
ਹਾਂ ਹੂੰ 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 ਪ੍ਰਭਾਵ ਹੋਊ। ਹਾਂ, ਪਰ ਹੂੰ ਪਰ ਮੇਰਾ ਪੁਆਇੰਟ ਇਹ ਆ, ਮੈਨੂੰ ਤੈਨੂੰ ਲੱਗਦਾ Flop ਹੋਊ? ਕਿਉਂਕਿ ਜਿੰਨੇ ਬੰਦਿਆਂ ਨੇ ਸ਼ਸ਼ੀਮਾ ਖੇਡੀ ਆ ਹਨਾ, ਤਸ਼ੀਮਾ ਕਹਿੰਦੇ ਕਈ, ਸ਼ਸ਼ੀਮਾ ਕਹਿੰਦੇ, ਜਿੰਨੇ ਬੰਦਿਆਂ ਨੇ ਖੇਡੀ ਗੇਮ ਹਨਾ ਸ਼ਸ਼ੀਮਾ, ਉਹ ਮੈਨੂੰ ਉਹ ਮੈਨੂੰ ਲੱਗਦਾ ਸਾਰੇ ਖੇਡਣਗੇ ਇੱਕ ਵਾਰੀ।
ਹੂੰ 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 ਹੂੰ
ਜੇ ਸਾਰਿਆਂ ਨੇ ਖੇਡ ਲਈ, ਆਫ ਕੋਰਸ ਉਹਨਾਂ ਦੀਆਂ ਸੀਡੀਆਂ ਸੈੱਲ ਹੋ ਗਈਆਂ, ਉਹਨਾਂ ਦੀ ਗੇਮ ਸੈੱਲ ਹੋ ਗਈ, ਤੇ Flop ਤਾਂ ਫਿਰ ਹੋਣੀ ਨਹੀਂ।
ਹੂੰ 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 ਜਿੱਦਾਂ ਕਿ ਯਾਰ ਸਾਈਬਰ ਪੰਕ ਸੀਗੀ, ਉਹਦੀ ਬਹੁਤ ਇਦਾਂ ਹਾਈਪ ਬਣੀ ਸੀ, ਉਹ ਵੀ ਲੋਕਾਂ ਨੇ ਬਹੁਤ ਪ੍ਰੀ ਆਰਡਰ ਕਰਦੀ ਸੀ, ਪਰ ਜਦੋਂ ਆਈ ਗੇਮ ਉਹ Flop ਹੋ ਗਈ।
ਹਾਂ,
ਬਾਕੀ ਆਪਾਂ ਕੁਝ ਕਹਿ ਨਹੀਂ ਸਕਦੇਗੇ ਕਿਉਂਕਿ ਗੇਮ ਦੀ ਜਿਹੜੀ, ਹਾਂ, ਹੂੰ
ਪਰ ਹਾਂ, ਮੈਂ ਮੈਂ ਤੂੰ ਉਹ ਮੈਨੂੰ ਪਤਾ ਲੱਗਿਆ ਤੂੰ ਕਰ ਰਿਹਾ ਰਿਵਿਊਆਂ ਦੀ ਗੱਲ, ਮੈਂ ਬਿਜ਼ਨਸ ਦੀ ਕਰ ਗਿਆ, ਤੂੰ ਰਿਵਿਊਆਂ ਦੀ ਕਰ ਰਿਹਾ।
ਹੂੰ
ਜਿਵੇਂ ਇਹਦੇ ਰਿਵਿਊ ਸਾਈਬਰ ਪੰਕ ਦੇ ਜਮਾ ਹੀ ਕਰ ਗਏ ਸੀ, ਪਰ ਇਹਨਾਂ ਨੇ ਕਮਬੈਕ ਕੀਤਾ, ਪਰ ਉਹਨਾਂ ਵਧੀਆ ਨਹੀਂ ਹੋਇਆ ਕੰਮ।
ਹਾਂ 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 ਬਿਜ਼ਨਸ ਕਰ ਸਕਦੀ ਹੈ, ਹਾਂ।
ਬਿਜ਼ਨਸ ਵਧੀਆ ਕਰੂਗੀ ਜੇ ਬਿਜ਼ਨਸ ਦੇ ਦੇਖੇ।
ਹੂੰ ਪਰ ਗਾਲਾਂ ਖਾਣਗੇ ਜੇ Flop ਹੋ ਗਈ ਤਾਂ।
ਗਾਲਾਂ ਤਾਂ ਬਿਨਾਂ Flop ਤੋਂ ਹੀ ਖਾਈ ਜਾਂਦੇ ਆ, ਹਲੇ ਤਾਂ ਸ਼ੁਰੂ ਵੀ ਨਹੀਂ ਕੀਤਾ, ਕਿਉਂਕਿ ਉਹ ਜਿਹੜਾ ਝੋਟਾ ਸੀ ਨਾ ਉਹ ਆਪਣਾ ਜਿੰਨ ਸਕਾਈ, ਉਹ ਦਬਾਤਾ ਯਾਰ ਉਹ ਵਿਚਾਰਾ ਉਹ।
ਹਾਂ ਹਾਂ ਬਿਲਕੁਲ, ਉਹ ਦਬਾਤਾ ਇਹਨਾਂ ਨੇ। ਹੂੰ
ਪਰ ਮੈਨੂੰ ਲੱਗਦਾ ਉਹ ਉਹਨੂੰ ਲਿਆਉਣਾ ਹੀ ਪੈਣਾ ਵਾਪਸ। ਇਹ ਵੀ ਹੋ ਸਕਦਾ ਲਾਸਟ ਈਅਰ ਤੇ ਦਿਖਾ ਦੇਣ ਗਾਂ ਕੰਬੋ, ਅਗਲੀ ਦੀ ਵੀ ਤਿਆਰੀ ਕਰ ਦੇਣ, ਕੁਛ ਇਦਾਂ ਦਾ।
ਨਹੀਂ ਨਹੀਂ, ਲਾਸਟ ਤੇ ਦਿਖਾ ਨਹੀਂ ਸਕਦੇ ਨਾ, ਕਿਉਂਕਿ ਇਹਦੀ ਇਹਦੀ ਜਿਹੜੀ ਸਟੋਰੀ ਆ ਤਿੰਨ ਸੌ ਸਾਲ ਬਾਅਦ ਦੀ ਆ, ਉਹਦਾ ਕੰਮ ਹੋ ਚੁੱਕਿਆ ਹੋਊਗਾ, ਉਹ ਤਾਂ ਆਬਵੀਅਸ ਪੁਆਇੰਟ ਹੀ ਹੈ ਨਹੀਂ।
ਓ ਸੋ ਪੁਆਇੰਟ ਹੀ ਨਹੀਂ, ਖਤਮ ਹੋ ਗਿਆ ਉਹ ਤਾਂ, ਸਤਿ ਸ੍ਰੀ ਅਕਾਲ ਹੋ ਗਈ, ਇਹਨਾਂ ਨੇ ਟਾਈਮ ਹੀ ਗਾਂਹ ਲੈ ਗਏ, ਫਿਊਚਰ ਕਰਤਾ ਉਹ ਤਾਂ ਕੰਮ।
ਹਾਂ ਹਾਂ, ਹੋ ਗਿਆ ਹੋ ਗਿਆ।
ਚੱਲ ਤੂੰ, ਹਾਂ ਚੱਲ ਫਿਰ ਕੰਟੀਨਿਊ ਕਰ ਹੋਰ ਇਹਦੇ ਬਾਰੇ।
ਹੂੰ ਟਾਈਮ ਹੀ ਗਾਂਹ ਲੈ ਗਈ। ਤੇ ਇਹਦੇ ਵਿੱਚ ਇਹਦੇ ਵਿੱਚ ਜਿਹੜੇ ਇੱਕ ਤਾਂ ਹਥਿਆਰ ਨਵੇਂ ਪਾਤੇ, ਤੇ ਬਾਕੀ ਜਿਹੜੇ ਗੇਮ ਦੇ ਮਕੈਨਿਕ ਮਕੈਨਿਕਸ ਆ ਉਹ ਕਾਫੀ ਚੇਂਜ ਕੀਤੇ ਆ ਜਿਹੜੇ ਹਥਿਆਰ।
ਮਤਲਬ ਮਤਲਬ ਤੇਰਾ ਕਹਿਣ ਦਾ ਕਟਾਨਾ ਨਹੀਂ ਹੁਣ ਹੈ ਇਹਦੇ ਕੋਲ, ਕਟਾਨਾ ਵਾ ਤੇ ਹੋਰ ਵੀ ਚੀਜ਼ਾਂ।
ਹਾਂ, ਕਟਾਨਾ ਹੈਗੀ ਆ ਇਹਦੇ ਕੋਲੇ, ਹੋਰ ਵੀ ਕਾਫੀ ਨਵੇਂ ਹਥਿਆਰ ਪਾਤੇ, ਜਿੱਦਾਂ ਕਿ ਇੱਕ ਰੱਸੀ ਆ, ਉਹਦਾ ਨਾਂ ਨਹੀਂ।
ਮੈਨੂੰ ਲੱਗਦਾ ਕੁੜੀ ਕੋਲੇ ਤਾਂ ਛੋਟਾ ਹੋਊ ਕਟਾਨਾ, ਕਿ ਨਹੀਂ ਕਿ ਨਹੀਂ ਤਕੜੀ ਹੈ ਨਹੀਂ,
ਨਹੀਂ, ਇਹ ਤਾਂ ਨਹੀਂ ਕੋਈ, ਕਿਉਂਕਿ ਕਟਾਨਾ ਕੋਈ ਐਡ ਐਡੀ ਤਾਂ ਗੱਲ ਹੈ ਨਹੀਂ ਵੀ ਕੋਈ ਛੋਟਾ ਹੋ ਜਾਂ ਵੱਡਾ ਹੋਊਗਾ, ਕਟਾਨਾ ਤਾਂ ਕਟਾਨਾ ਹੀ ਆ।
ਪਰ ਕਟਾਨਾ ਫਿਰ ਕਟਾਨਾ ਹੀ ਆ ਨਾ।
ਕਿ ਜਿਹਨੇ ਪ੍ਰੈਕਟਿਸ ਕਰ ਲਈ ਯੂਜ਼ ਕਰ ਸਕਦਾ ਉਹਨੂੰ, ਕੁੜੀ ਮੁੰਡਾ ਉਹ ਡਸਨਟ ਮੈਟਰ।
ਤੇ ਬਾਕੀ ਕਿਹੜੇ ਹਥਿਆਰ ਆ ਰਹੇ, ਕੋਈ ਨਾਮ ਨੂੰ ਜੇ ਤੂੰ ਕੋਈ ਦੱਸ ਸਕਦਾ, ਐਕਸਪਲੇਨ ਕਰ ਸਕਦਾ ਜਾਂ ਸਾਨੂੰ ਪਤਾ ਲੱਗੇ ਸਾਨੂੰ।
ਯਾਰ ਹਥਿਆਰਾਂ ਦਾ ਨਾਮ ਨਹੀਂ ਪਤਾ, ਕਿ ਭਾਲੇ ਭੁੱਲੇ ਆ ਰਹੇ ਆ, ਇੱਕ ਰੱਸੀ ਆ ਰਹੀ ਆ, ਉਹ ਗ੍ਰੈਪਲ ਨਹੀਂ ਕਰਦੇ ਹੁੰਦੇਗੇ, ਭਾਲੇ ਆ ਰਹੇ ਆ, ਹਾਂ ਗ੍ਰੈਪਲ ਕਰਕੇ ਉਹਨੂੰ ਕੋਲੇ ਖਿੱਚ ਕੇ, ਨਵੇਂ ਜਿਵੇਂ ਟ੍ਰੇਲਰ ਲੋਕਾਂ ਨੇ ਸਾਰਿਆਂ ਨੇ ਦੇਖਿਆ ਹੀ ਆ, ਫੋਟੋ ਵੀ ਲਾ ਦਾਂਗੇ ਥੱਲੇ।
ਪਾਲੇ, ਹਾਂ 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 ਹਾਂ
ਤੇ ਉਹ ਨਵੇਂ ਆ ਰਹੇ ਆ, ਇੱਕ ਇਹਦੇ ਨਾਲ ਉਹ ਆ ਰਿਹਾ ਦੂਸਰਾ ਵੋਲਫ ਆ ਰਿਹਾ ਵਾ, ਕੀ ਕਹਿੰਦੇ ਹੁੰਦੇ ਉਹਨੂੰ, ਮੈਂ ਭੁੱਲ ਗਿਆ।
ਉਹ ਹਾਂ, ਕੰਪੇਨੀਅਨ ਕੰਪੇਨੀਅਨ ਜਿਵੇਂ ਪਬਜੀ ਵਾਲਾ ਤੂੰ ਐਗਜ਼ਾਮਪਲ ਦਿੱਤੀ ਸੀ ਮੈਨੂੰ, ਜਿਵੇਂ ਪਬਜੀ ਨਹੀਂ ਕਤੀੜ ਜੀ ਕਤੀੜ ਜੀ ਕਬੂਤਰ ਜੀ ਲੱਤਾਂ ਜੀਆਂ 'ਚ ਫਿਰੀ ਜਾਂਦੇ ਹਨਾ, ਉਹ ਵਾਲਾ ਸਿਸਟਮ ਇਹ ਚ।
ਕੰਪੇਨੀਅਨ, ਹਾਂ, ਜਿੱਦਾਂ ਪਬਜੀ ਚ ਸੀ, ਹਾਂ ਹਾਂ, ਉਹ ਜੋ ਕਬੂਤਰ ਨਹੀਂ ਬੰਦਾ ਹੁੰਦਾ ਆਪਣੇ ਮੋਢੇ ਤੇ, ਹਾਂ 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 ਹਾਂ, ਉਹ ਕੰਪੈਨੀਅਨ ਆ ਉਹ।
ਮਤਲਬ ਇਹ ਚ ਉਹ ਚ ਤਾਂ ਹੁਣ ਪਬਜੀ ਤਾਂ ਸਾਲਾ ਉਹੀ ਤੁਰਿਆ ਫਿਰਦਾ ਹੀ ਨਾ ਆਪਣੇ ਐਵੇਂ ਵਿੱਚ ਗੇੜੇ ਜੇ ਕੱਢਦਾ, ਜਿਵੇਂ ਆਪਾਂ ਲੜਦੇ ਹੋਗੇ। ਇਹ ਚ ਆਏ ਆ ਉਹ ਮਦਦ ਕਰੂ ਤੁਹਾਡੀ, ਇਹ ਚ ਤੁਹਾਡੀ ਉਹ ਹੈਲਪ ਕਰੂਗਾ।
ਭੁਲੇਖੇ ਹੀ ਪੈ ਜਾਂਦਾ ਹੁੰਦਾ ਸੀ। ਹਾਂ, ਮਦਦ ਕਰੂਗਾ ਇਹਦੇ ਵਿੱਚ।
ਹਾਂ, ਹੈਲਪ ਕਰੂਗਾ, ਉਹ ਲੜੂਗਾ ਲੋਕਾਂ ਨਾਲ। ਜਿਵੇਂ for example God of War ਚੋਂ ਨਾਲ ਆਪਣੇ ਕੋਈ ਨਾ ਕੋਈ ਹੁੰਦਾ ਹੀ ਆ, ਡੱਬਾ ਜਿਹਾ ਨਹੀਂ ਦੱਬਦੇ ਉਹ ਮਾਰੀ ਜਾਂਦਾ, ਉਵੇਂ ਇਹ ਚ ਵੀ ਇਹੋ ਜਿਹਾ ਕੋਈ ਸਿਸਟਮ ਆ।
ਓਕੇ ਓਕੇ ਓਕੇ, ਇਹਦੇ ਬਾਰੇ ਨਹੀਂ ਪਤਾ ਸੀ ਮੈਨੂੰ।
ਮਤਲਬ ਹਾਂ ਹਾਂ, ਕੁੱਤਾ ਹੈਲਪ ਕਰੂ, ਵੋਲਫ, ਕੁੱਤਾ, ਕਤੀੜ, ਕੁਝ ਵੀ ਕਹਿ ਲਓ ਉਹਨੂੰ।
ਜਿਵੇਂ ਉਹਦਾ ਮੁੰਡਾ ਹੁੰਦਾ ਗੋਡ ਓਵਰ ਵਿੱਚ, ਕੁੱਤਾ ਹੈਲਪ ਕਰੂਗਾ ਇਹਦੇ ਵਿੱਚ ਆਪਾਂ ਆਪਣੀ ਕੁੱਲ ਮਿਲਾ ਗੱਲ ਇਹੀ ਆ,
ਫਸਟ ਰਿਵਿਊ ਜਿਨ੍ਹਾਂ ਨੇ ਖੇਡੀ ਤਸ਼ੀਮਾ, ਫੀਲਿੰਗ ਉਹੀ ਆਉਂਦੀ ਆ, ਕਾ ਜਿਹਾ ਕੂ ਜਿਹਾ, ਫੀਲਿੰਗ ਉਹੀ ਆਉਂਦੀ ਆ।
ਫੀਲਿੰਗ ਹੋਈ ਹੁੰਦੀ। ਹਾਂ, ਹੂੰ ਹੂੰ
ਬਾਕੀ ਹੁਣ ਪਤਾ ਨਹੀਂ ਉਦੋਂ ਆਊਗੀ ਫੀਲਿੰਗ ਨਾ, ਜੇ ਜਿੰਨ ਸਕਾਈ ਨਾ ਹੋਇਆ, ਮੂੰਹ ਜੇ ਤੋਂ ਨਾ ਦਿਖਿਆ, ਦਾੜੀ ਜੀ ਵਾਲਾ ਸਾਲਾ, ਫਿਰ ਜਦ ਤੱਕ ਵੀ ਠੀਕ ਆ।
ਬਿਲਕੁਲ।
ਤੇ ਬਾਕੀ ਠੀਕ ਫਤਿਹ ਆ ਫਿਰ ਤਾਂ।
ਬਾਕੀ ਬਾਕੀ ਚੱਕਰ ਇਹ ਬਾਕੀ ਚੱਕਰ ਇਹ ਆ ਨਾ, ਕਿਉਂਕਿ ਤਸ਼ੀਮਾ ਆਲਰੇਡੀ ਉਹ ਬਹੁਤ ਨੈਕਸਟ ਲੈਵਲ ਦਿਖਾਤੀ ਸੀ ਉਹਦੇ ਵਿੱਚ, ਜਿਵੇਂ ਘਾਹ ਘੂ ਸੀਗਾ, ਕੁਛ ਹੋਰ ਇਹਦੋਂ ਕਰ ਨਹੀਂ ਸਕਦੇ ਦੋ ਤਿੰਨ ਦੋ ਚਾਰ ਸਾਲਾਂ ਦੇ ਵਿੱਚ ਮੈਨੂੰ ਲੱਗਦਾ।
ਕਿਉਂਕਿ ਹਾਂ ਜਿਵੇਂ ਉਹ ਹਵਾ ਹੁਵਾ ਰਿਮੋਟ ਤੇ ਫੀਲਿੰਗ ਹਨਾ, ਉਹ ਸਾਰਾ ਕੁਝ ਦਿਖਾਤਾ, ਉਹ ਮੈਨੂੰ ਲੱਗਦਾ ਪੂਰਾ ਐਨ ਐਲੀਟ ਲੈਵਲ ਦਿਖਾਤਾ ਉਹਨਾਂ ਨੇ ਜਿੰਨਾ ਦਿਖਾ ਸਕਦੇ ਆ ਆਪਦੀ ਪ੍ਰੋਡਕਸ਼ਨ ਦਾ।
ਹਾਂ ਹਾਂ ਬਿਲਕੁਲ ਬਿਲਕੁਲ
ਤੇ ਹੁਣ ਮੈਨੂੰ ਲੱਗਦਾ ਉਹਨੂੰ ਹੀ ਗਾਂਹ ਕਰਨਗੇ ਕੈਰੀ ਫਾਰਵਰਡ ਤੇ ਉਹਦੇ ਚ ਹੀ। ਪਰ ਐਂ ਆ ਵੀ ਸਟੋਰੀ ਵਧੀਆ ਹੋਵੇ ਫਿਰ ਲੋਕਾਂ ਨੇ ਕਨੈਕਟ ਕਰ ਜਾਣਾ, ਸਟੋਰੀ ਹੋਵੇ, ਸਾਰਾ ਕੁਝ ਹੋਵੇ। ਸਟੋਰੀ ਜਿਵੇਂ ਇਹਨਾਂ ਨੇ ਸ਼ੁਰੂ ਚ ਐਕਸਪਲੇਨ ਕੀਤੀ ਵੀ ਥੋੜੀ ਜੋ ਨਿੱਕੀ ਹੁੰਦੀ ਆ ਉਹ ਤੇ ਹੁੰਦਾ ਹਨਾ, ਸੰਧੂ ਥੋੜੀ ਕੀਤੀ ਹੈ ਨਾ, ਉਵੇਂ ਲੱਗ ਰਿਹਾ ਵੀ ਇਮੋਸ਼ਨ।
ਬਿਲਕੁਲ ਬਿਲਕੁਲ। ਹੂੰ ਤੈਨੂੰ ਕੀ ਲੱਗਦਾ ਵੀ ਜਿੱਦਾਂ ਕਿ ਜਿਨ ਸਕਾਈ ਦੀ ਵੀ ਐ ਐ ਇਹਨਾਂ ਨੇ ਬਿਲਡ ਅਪ ਬਣਾਇਆ ਵੀ ਜਿਵੇਂ ਨਿੱਕਾ ਸੀ ਉਵੇਂ ਵੱਡਾ ਹੋਇਆ ਹੌਲੀ ਹੌਲੀ ਹੌਲੀ, ਇਹਦਾ ਵੀ ਉਵੇਂ ਕਰ ਰਹੇ, ਤੈਨੂੰ ਕੀ ਲੱਗਦਾ ਸੇਮ ਜੀ ਨਹੀਂ ਕਰ ਰਹੇ ਕੰਮ ਇਹ?
ਦੇਖ ਆ ਤਾਂ ਸੇਮ ਹੀ ਆ ਹਲੇ ਤੱਕ ਤਾਂ, ਹਲੇ ਤੱਕ ਤਾਂ। ਹੁਣ ਬਾਕੀ ਜਿਵੇਂ ਸੇਮ ਹੀ ਆ ਕਾਈਂਡ ਆਫ, ਉਹ ਵੀ ਆਈਂ ਜਿਹੀ ਦਿਖਾਇਆ ਸੀ, ਆਪਾਂ ਦੇਖ ਲਈਏ ਜੇ ਸਾਰੀ ਗੇਮ ਖੇਡੀ ਕਿਸੇ ਨੇ ਉਹਨੂੰ ਪਤਾ ਲੱਗ ਜਾਣਾ ਵੀ ਆਏਂ ਜਿਹੀ ਸਿਸਟਮ।
ਹੂੰ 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 ਹੂੰ
ਪਰ ਇਹ ਪਤਾ ਨਹੀਂ ਹੁਣ ਗਾਂਹ ਡਿਫਰੈਂਟ ਵੀ ਹੋ ਸਕਦਾ ਕੁਛ ਉਹਦੇ ਨਾਲ ਕੀ ਹਨਾ, ਆਪਾਂ ਨੂੰ ਮਤਲਬ ਮੈਨੂੰ ਮੈਂ ਹੁਣ ਆਪਾਂ ਕੋਈ ਕਮੈਂਟ ਕਰ ਨਹੀਂ ਸਕਦੇ ਸੰਧੂ, ਦੇਖੀਏ ਤਾਂ ਆਪਾਂ ਹਾਂ ਅਨਪ੍ਰੈਡਿਕਟ।
ਪ੍ਰੈਡਿਕਟ ਨਹੀਂ ਕਰ ਸਕਦੇ ਕਿ ਜਿੱਦਾਂ ਕਿ ਐਂ ਲੱਗਦਾ ਵੀ ਹੁਣ ਨਵੀਂ ਗੇਮ ਆ ਰਹੀ ਆ ਰਹੀ ਆ ਹਨਾ, ਉਹਦਾ ਬਿਲਡ ਅਪ ਇਹਨਾਂ ਨੂੰ ਬਣਾਉਣਾ ਪੈ ਰਿਹਾ ਵੀ ਜਿਵੇਂ ਛੋਟੀ ਹੁੰਦੀ ਕੁੜੀ ਦਿਖਾਉਣਗੇ, ਵੱਡੀ ਉਹਦੇ ਨਾਲ ਕੀ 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 ਹੋਇਆ ਬਾਅਦ ਬਾਅਦ ਦੇ ਵਿੱਚ ਉਹ ਹਨਾ ਗੋਸਟ ਬਣੀ ਕੁਛ ਵੀ ਬਣੀ।
ਹੂੰ ਤੇ ਜੇ ਕਿਤੇ ਇੱਥੇ ਉਹ ਝੋਟਾ ਹੁੰਦਾ, ਮੈਂ ਸਮਝ ਗਿਆ,
ਜੇ ਜਿਨ ਸਕਾਈ ਹੁੰਦਾ ਉਹਦੀ ਉਹ ਉੱਥੋਂ ਹੀ ਚਲਾਉਂਦੇ ਜਿੱਥੋਂ ਉਹ ਛੱਡ ਗਏ ਸਾਰਾ ਕੁਝ, ਤਾਂ ਕਿਆ ਹੀ ਬਾਤ ਹੋ ਜਾਂਦੀ ਸੀ ਕਿ ਨਹੀਂ?
ਫਿਰ ਲੋੜ ਹੀ ਨਹੀਂ ਸੀ ਵੀਰੇ, ਲੋੜ ਹੀ ਨਹੀਂ ਸੀ ਫਿਰ ਕੁਛ ਕਰਨ ਦੀ ਲੋੜ ਨਹੀਂ ਸੀ ਇਹਨਾਂ ਨੂੰ, ਚੁੱਪ ਕਰਕੇ ਇਹਨਾਂ ਨੇ ਬਸ।
ਹਾਂ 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 ਤੇ ਮੈਨੂੰ ਲੱਗਦਾ ਜਿਹੜੀ ਇਸ ਤੋਂ ਅਗਲੀ ਆਊਗੀ ਉਸ ਤੇ ਬਾਅਦ ਉਹ ਉਹਦੇ ਵਿੱਚ ਜਿਨ ਸਕਾਈ ਦੀ ਸਟੋਰੀ ਜਿਹੜੀ ਕੰਟੀਨਿਊ ਕਰ ਸਕਦੇ ਮੈਨੂੰ ਲੱਗਦਾ, ਕਿਉਂਕਿ ਹਰ ਵਾਰੀ ਨਵਾਂ ਕਰੈਕਟਰ ਲੈ ਕੇ ਆਉਣਗੇ।
ਹਾਂ ਹੋ ਸਕਦਾ ਫੇਰ ਪਿੱਛੇ ਲੈ ਜਾਣ, ਕਿਉਂਕਿ ਗੇਮ ਹੀ ਆ, ਇਹ ਕਿਹੜਾ ਸਾਲਾ ਵੀ ਅਸਲੀ ਹੋ ਗਿਆ ਹਨਾ, ਗਾਂਹ ਨੂੰ ਪਿੱਛੇ ਨੂੰ ਫੇਰ ਖਿੱਚ ਲੈਣਗੇ ਵੀ ਜੇ, ਕਿਉਂਕਿ ਹਾਂ ਜਿੰਨ ਸਕਾਈ ਦਾ ਕੋਈ ਗਾਂਹ ਵਾਲਾ ਪਹਿਲਾਂ ਵਾਲਾ ਦਿਖਾ ਦੇਣਗੇ ਜਦੋਂ ਜਵਾਨੀ 'ਚ ਲੜਦਾ ਰਿਹਾ, ਜਮਾਂ ਜਵਾਨੀ 'ਚ, ਜਿਵੇਂ ਆਪਾਂ ਨੂੰ ਥੋੜਾ ਜਿਹਾ ਵੱਡਾ ਕਰੈਕਟਰ ਦਿਖਾਇਆ ਇਹਨਾਂ ਨੇ, ਬਚਪਨ ਵੱਡਾ, ਵਿੱਚ ਵਾਲਾ ਮਿਡ ਕਰੈਕਟਰ ਦੀ ਇੱਕ ਸਟੋਰੀ ਬਣ ਸਕਦੀ ਜੇ ਚਾਹਣ ਇਹ ਜੇ
ਹੂੰ ਹਾਂ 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 ਕੁਛ ਵੀ ਕਰ ਸਕਦੇ ਆ, ਇਹ ਤਾਂ ਫਿਲਮਾਂ ਲੈ ਜਾਂਦੇ ਪਿੱਛੇ। ਹੂੰ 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 ਮਿਡ ਦੀ ਵੀ ਉਸ ਤੋਂ ਬਾਅਦ ਵੀ ਦਿਖਾ ਸਕਦੇ ਆ ਵੀ ਉਸ ਤੋਂ ਬਾਅਦ ਵੀ ਕੀ ਹੋਇਆ, ਉਹ ਕੋਈ ਵੱਡੀ ਗੱਲ ਨਹੀਂ, ਕੋਈ ਵੱਡੀ ਗੱਲ ਨਹੀਂ।
ਬਾਹ ਵੀ। ਹਾਂ ਹਾਂ ਜੇ ਇਹ ਵੀ ਹੋ ਸਕਦਾ ਵੀ ਗਾਂਹ ਕਿਸੇ ਨੂੰ ਟ੍ਰੇਨ ਕਰੇ ਇੱਕ ਹੋਰ ਯੋਧਾ ਕੱਢ ਲੈਣ।
ਹੂੰ ਬਿਲਕੁਲ ਹੋ ਸਕਦਾ ਉਹਦੇ ਵਿੱਚ ਜਿਹੜਾ ਉਹਦਾ ਕੋਈ ਜਵਾਕ ਪੋਤਾ ਪੜੋਤਾ ਉਹ ਵੀ ਕੱਢ ਦੇਣ, ਉਹ ਵੀ ਕਰ ਸਕਦਾ ਤੁਸ਼ੀਮੇ ਵਿੱਚ ਤਾਂ।
ਹਾਂ ਹਾਂ ਗੋਸਟ ਆਫ ਕਟਾਈ, ਗੋਸਟ ਆਫ ਕਟਾਈ। ਚੱਲ ਠੀਕ ਆ ਸੰਧੂ, ਮੈਂ ਮਾੜਾ ਦੱਸਦਾ ਬਾਈ ਤੈਨੂੰ ਵੀਰੇ, ਜੇ ਬਾਕੀ ਪ੍ਰੀ ਆਰਡਰ ਕਰ ਦਿਓ ਜਿਨ੍ਹਾਂ ਨੂੰ ਪਸੰਦ ਆ।
ਹਾਂ ਹਾਂ
ਮੈਨੂੰ ਲੱਗਦਾ ਮੋਸਟਲੀ ਜਿੰਨੇ ਕੁ ਗੇਮਰ ਆ ਵਿੱਚੋਂ ਸੱਤਰ ਅੱਸੀ ਪਰਸੈਂਟ ਨੂੰ ਤਾਂ ਪਸੰਦ ਆ, ਬਾਕੀ ਥੋੜੇ ਜਿਹੇ ਹੈਗੇ ਵੀ ਆ ਹੇਟਰ, ਮੈਨੂੰ ਪਤਾ ਸਟ੍ਰੀਮ ਤੇ ਆਉਂਦੇ ਹੁੰਦੇ ਸਾਡੇ ਥੱਲੇ ਦੱਸਣ ਵੀ ਅਸੀਂ ਹੇਟਰ ਆ, ਖਣੀ ਉਹ ਸਾਡੇ ਕਰਕੇ ਕਹਿ ਦਿੰਦੇ ਕਈ ਵਾਰ ਬੰਦਾ ਹਨਾ ਰੜ ਕੇ ਉਹ ਰੱਖਦਾ ਹੁੰਦਾ ਵੀ ਇਹ ਵਿਰੁੱਧ ਚੱਲਣਾ ਹੁੰਦਾ, ਹਾਂ ਟੀਜ਼ ਕਾਈਂਡ ਆਫ ਟੀਜ਼ ਹਨਾ।
ਮੈਂ ਜਾਣ ਕੇ ਟੀਜ਼ ਕਰਨ ਦੇ ਮਾਰੇ, ਟੀਜ਼ ਕਰਨ ਦੇ ਮਾਰੇ।
ਤੇ ਬਾਕੀ ਵੀਰੇ ਜੇ ਤੁਹਾਨੂੰ ਵਧੀਆ ਲੱਗਾ ਰਿਵਿਊ ਤਾਂ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ ਤੇ ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਆ।
ਹੂੰ
ਜੇ ਜੇ ਵਧੀਆ ਨਹੀਂ ਲੱਗਾ ਤਾਂ ਫੱਫੇ ਵਾਲਾ ਵਰਡ ਲਿਖ ਦਿਓ, ਕੋਈ ਚੱਕਰ ਨਹੀਂ, ਸਾਨੂੰ ਕੋਈ ਗੁੱਸਾ ਨਹੀਂ ਹਨਾ, ਸਾਨੂੰ ਪਤਾ ਲੱਗ ਜਾਵੇ ਵੀ ਸਹੀ ਨਹੀਂਗਾ।
ਬਸ ਕਮੈਂਟ ਕਰਕੇ ਜਰੂਰ ਦੱਸਿਓ ਵੀ ਅਗਲੀ ਗੇਮ ਦਾ ਕਿਹੜਾ ਰਿਵਿਊ ਲੈ ਕੇ ਜੇ ਤੁਹਾਨੂੰ ਇਹ ਵਧੀਆ ਲੱਗਿਆ ਤਾਂ ਵੀ ਸਾਰਾ ਆਪਣਾ ਹਨਾ ਕੀ ਪ੍ਰਤੀਕਿਰਿਆ ਦਿਓ।
ਹਾਂ ਫਿਰ ਅਸੀਂ ਹਾਂ ਹਾਂ ਪ੍ਰਤੀਕਿਰਿਆ ਦਿਓ ਤੇ ਫਿਰ ਅਸੀਂ ਆ ਕੰਟੀਨਿਊ ਕਰਾਂਗੇ, ਆਹ ਵੀਡੀਓ ਪਾਇਆ ਕਰਾਂਗੇ ਵੱਧ ਤੋਂ ਵੱਧ ਜੇ ਤੁਹਾਨੂੰ ਵਧੀਆ ਲੱਗਿਆ। ਬਾਕੀ ਵੀਰੇ ਫਤਿਹ ਆ ਸਾਰਿਆਂ ਨੂੰ ਤੇ ਵਧੀਆ ਤੁਸੀਂ ਅਗਲੀ ਵੀਡੀਓ 'ਚ ਮਿਲਾਂਗੇ, ਜੇ ਤੁਸੀਂ ਕਮੈਂਟ ਕਰਕੇ ਵਧੀਆ ਦੱਸੋਗੇ ਫਿਰ ਅਗਲੀ ਵੀਡੀਓ 'ਚ ਮਿਲਾਂਗੇ, ਨਹੀਂ ਤਾਂ ਫਿਰ ਸਟ੍ਰੀਮਾਂ ਤੇ ਆਉਣੀ ਹੈ ਜਦ ਤਾਂ ਆ ਜਾਇਆ ਕਰਿਓ।
ਹੂੰ ਹੂੰ ਹੂੰ
ਤੇ ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਸੰਧੂ ਬੁਲਾ ਦੇ ਵੀਰੇ ਫਤਿਹ ਫਿਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਲਾਈਕ ਸ਼ੇਅਰ ਐਂਡ ਸਬਸਕ੍ਰਾਈਬ।